ਪੁਰਾਣੇ ਸਮਿਆਂ ਦੀ ਗੱਲ ਹੈ। ਤਲਵੰਡੀ ਨਾਨਕਾਣਾ ਸਾਹਿਬ ਵਿੱਚ ਜਨਮ ਅਸ਼ਟਮੀ ਦਾ ਮੇਲਾ ਸਜਿਆ ਹੋਇਆ ਸੀ। ਲੋਕ ਮੇਲੇ ਦੀਆਂ ਰੌਣਕਾਂ ਵਿੱਚ ਖਰੀਦਦਾਰੀ ਕਰ ਰਹੇ ਸਨ। ਪਿਤਾ ਕਲਿਆਣ ਚੰਦ ਜੀ ਆਪਣੇ ਲਾਡਲੇ ਨਾਨਕ ਨੂੰ ਨਾਲ ਲੈ ਕੇ ਮੇਲੇ ਵਿੱਚ ਗਏ। ਮੰਦਰ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੀ ਜਨਮ ਕਥਾ ਚੱਲ ਰਹੀ ਸੀ। ਲੋਕ ਭਗਤੀ ਭਾਵ ਨਾਲ ਹੱਥ ਜੋੜ ਰਹੇ ਸਨ, ਫੁੱਲ ਚੜ੍ਹਾ ਰਹੇ ਸਨ ਤੇ ਮੂਰਤੀ ਅੱਗੇ ਪ੍ਰਣਾਮ ਕਰ ਰਹੇ ਸਨ। ਗੁਰੂ ਨਾਨਕ ਦੇਵ ਜੀ ਨੇ ਨਿਮਰਤਾ ਨਾਲ ਪੁੱਛਿਆ, ਜੇ ਤੁਸੀਂ ਕਹਿੰਦੇ ਹੋ ਕਿ ਪਰਮਾਤਮਾ ਸਰਬਵਿਆਪੀ ਹੈ, ਤਾਂ ਫਿਰ ਉਸ ਨੂੰ ਸਿਰਫ ਇੱਕ ਮੂਰਤੀ ਵਿੱਚ ਹੀ ਕਿਉਂ ਲੱਭਦੇ ਹੋ? ਉਹ ਤਾਂ ਹਰ ਥਾਂ ਹੈ, ਹਰ ਜੀਵ ਦੇ ਅੰਦਰ ਵਸਦਾ ਹੈ। ਇਹ ਗੱਲ ਸੁਣ ਕੇ ਕੁਝ ਲੋਕ ਹੈਰਾਨ ਰਹਿ ਗਏ ਤੇ ਕੁਝ ਨਾਰਾਜ਼ ਵੀ ਹੋਏ, ਕਿਉਂਕਿ ਇਹ ਉਹਨਾਂ ਦੇ ਰਿਵਾਜ ਤੋਂ ਵੱਖਰਾ ਸੀ। ਗੁਰੂ ਨਾਨਕ ਸਾਹਿਬ ਨੇ ਸਮਝਾਇਆ, ਸੱਚੀ ਭਗਤੀ ਰਸਮਾਂ ਨਾਲ ਨਹੀਂ ਹੁੰਦੀ। ਮਨ ਨੂੰ ਪਵਿੱਤਰ ਕਰਕੇ ਸੱਚੇ ਧਰਮ ਦੇ ਰਾਹ ਤੇ ਤੁਰ ਕੇ ਹੀ ਪਰਮਾਤਮਾ ਮਿਲਦਾ ਹੈ। ਧਰਮ ਦਾ ਮਤਲਬ ਬਾਹਰਲੇ ਪ੍ਰਦਰਸ਼ਨ ਨਾਲ ਨਹੀਂ, ਸਗੋਂ ਅੰਦਰਲੇ ਸੱਚੇ ਭਾਵ ਨਾਲ ਹੈ। ਸਾਲਾਂ ਬਾਅਦ ਆਪਣੀ ਪਹਿਲੀ ਉਦਾਸੀ ਦੌਰਾਨ ਅਗਸਤ ਪੰਦਰਾਂ ਸੌ ਤੇਰਾਂ ਦੇ ਜਨਮ ਅਸ਼ਟਮੀ ਵਾਲੇ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਬਰਿੰਦਾਵਨ ਪਹੁੰਚੇ। ਗਾਂਧੀ ਨਗਰ ਸਥਿਤ ਪੁਰਾਣੇ ਟਿੱਲੇ ਤੇ ਠਹਿਰੇ। ਇੱਥੇ ਉਹਨਾਂ ਨੇ ਲੋਕਾਂ ਨੂੰ ਬੇਅਰਥ ਰੀਤੀ ਰਿਵਾਜਾਂ ਤੋਂ ਦੂਰ ਹੋ ਕੇ ਸੱਚੀ ਭਗਤੀ ਅਤੇ ਸੱਚਾ ਜੀਵਨ ਜਿਉਣ ਦਾ ਪੈਗਾਮ ਦਿੱਤਾ। ਇਸ ਪਵਿੱਤਰ ਥਾਂ ਨੂੰ ਅੱਜ ਗੁਰੂ ਨਾਨਕ ਟਿੱਲਾ ਕਿਹਾ ਜਾਂਦਾ ਹੈ, ਜਿੱਥੇ ਸ਼ਾਨਦਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਗੁਰੂ ਸਾਹਿਬ ਇੱਥੇ ਆਉਣ ਤੋਂ ਪਹਿਲਾਂ ਮਥੁਰਾ ਦੇ ਮਸਾਣੀ ਇਲਾਕੇ ਦੇ ਬਾਹਰ ਇੱਕ ਬਾਗ ਵਿੱਚ ਚਾਲੀ ਦਿਨ ਰਹੇ। ਉੱਥੇ ਵੀ ਉਹਨਾਂ ਨੇ ਕੁਰੀਤੀਆਂ ਮਿਟਾਉਣ, ਭਾਈਚਾਰੇ ਨੂੰ ਮਜ਼ਬੂਤ ਕਰਨ ਅਤੇ ਸੱਚ ਦੇ ਰਾਹ ਤੇ ਤੁਰਨ ਦਾ ਸੰਦੇਸ਼ ਦਿੱਤਾ। ਉਹਨਾਂ ਨੇ ਆਪਣੀ ਕਿਰਪਾ ਨਾਲ ਇੱਕ ਖਾਰੇ ਪਾਣੀ ਦੇ ਖੂਹ ਨੂੰ ਮਿੱਠਾ ਕਰ ਦਿੱਤਾ। ਸੰਗਤ ਉਸ ਪਾਣੀ ਨੂੰ ਪ੍ਰਸ਼ਾਦ ਵਾਂਗ ਮੰਨਦੀ ਹੈ। ਗੁਰੂ ਨਾਨਕ ਟਿੱਲਾ ਅਤੇ ਗੁਰੂ ਨਾਨਕ ਬਗੀਚੀ ਦੋਵੇਂ ਹੀ ਅੱਜ ਸ਼ਰਧਾਲੂਆਂ ਲਈ ਆਸਥਾ ਅਤੇ ਪ੍ਰੇਰਣਾ ਦੇ ਪ੍ਰਤੀਕ ਹਨ। ਸੰਗਤ ਜੀ, ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ।